ਮੰਮਾ ਕੀ ਕਰਨ ਡੇ ਜੇ?
ਹਾਂ, ਕਰਨਾ ਕੀ ਆ, ਵੇਖ ਸਬਜ਼ੀ ਧਰੀ, ਹੋਰ ਕੀ ਕਰਨਾ।
ਉਹ ਸਬਜ਼ੀ ਦਾ ਤੇ ਠੀਕ ਆ, ਤੇ ਮੈਂ ਹਾਂ ਆਪਣਾ ਮਾਰਾ ਵੱਡੇ ਮੰਮਾ ਦਾ ਫੋਨ ਆਇਆ ਸੀ।
ਹਾਂ, ਕੀ ਆਂਦੇ?
ਉਹ ਬਾਬਾ ਕਾਲੇ ਵਾਲੇ, ਤੇ ਉਹ ਆਏ ਸੀ ਤੇ ਆਂਦੇ ਉਹਨਾਂ ਦੇ ਘਰ ਉਹਨਾਂ ਨੇ ਐਨੀਵਰਸਰੀ ਮਨਾਉਣੀ ਹਰੇ ਆਪਣੀ ਤਾਇਆ ਤਾਈ ਜੀ ਨੇ।
ਅੱਛਾ।
ਤੇ ਉਹ ਆਂਦੇ ਕੇਕ ਕੱਟਣਾ ਤੇ ਸੱਦਣ ਡੇ ਆ।
ਆਏ ਉਹ? ਮੈਨੂੰ ਤਾਂ ਪਤਾ ਨਹੀਂ।
ਨਹੀਂ ਆਏ ਸੀ, ਉਹ ਕਿਹੜਾ ਗੱਡੀ ਤੇ ਆਏ ਆ, ਜੋ ਗੱਡੀ ਦੀ ਜਿਹੜੀ ਆਵਾਜ਼ ਅੰਦਰ ਮਿੰਟੋ ਮਿੰਟ ਲੱਗ ਜਾਂਦੀ ਆ।
ਅੱਛਾ, ਤੇਰੇ ਫੋਨ ਤੇ ਆਇਆ?
ਹਾਂ, ਮੇਰੇ ਫੋਨ ਤੇ ਆਏ ਤੇ ਮੈਂ ਕਿਹਾ ਆ ਜਾਓ, ਜਾ- ਅਹ ਜਾਣਾ ਵਾ, ਹੋਇਓ ਤਿਆਰ ਫਿਰ।
ਕਿੰਨੇ ਕੁ ਵਜੇ ਆਂਦੇ?
ਚਾਰ ਕੁ ਵਜੇ ਆਂਦੇ ਸੀ, ਆ ਜਿਓ।
ਚੱਲ ਕੋਈ ਚਾਰ ਕੁ ਵਜੇ ਤਾਂ ਤਿਆਰ ਹੋ ਕੇ ਚੱਲ ਜਾਂਦੇ, ਨਾਲੇ ਅਨੂ ਆ ਜਾਂਦੀ ਸਕੂਲ ਤੋਂ।
ਆਹੋ, ਇਕੱਠੇ ਚੱਲ ਜਾਂਗੇ।
ਆਹੋ, ਤੇ ਪਾਪਾ ਤੇਰੇ ਤੇ ਪਾਪਾ ਤੇਰੇ ਤੇ ਘਰ ਹੈ ਨਹੀਂ।
ਚਲੋ ਫਿਰ ਹੋ ਜਾਓ ਤਿਆਰ ਤੁਸੀਂ। ਚਲੋ ਆਪਾਂ ਤਿੰਨੇ ਹੋਣੇ ਫਿਰ। ਆਹੋ।
ਚੱਲ ਠੀਕ ਆ, ਫਿਰ ਤਿੰਨੇ ਹੋਣੇ ਆ।
ਚਲੋ ਚਲੋ।
ਚੱਲ ਕੋਈ ਜਾਂਦੇ।
ਕਹਿਣਿਆ ਵਾ ਵੀ ਮਤਲਬ ਵੀ ਮੈਂ ਵੀਡੀਓ ਤਾਂ ਬਣਾਉਣ ਡਿਆ ਸੀ ਵੀ ਮਤਲਬ ਵੀ ਉਹਨਾਂ ਨੂੰ ਵੀਡੀਓ ਵੇਖ ਕੇ ਉਹਨਾਂ ਨੂੰ ਖੁਸ਼ੀ ਬੜੀ ਹੁੰਦੀ ਆ ਵੀ ਆਪਾਂ ਵੀਡੀਓ ਬਣਾਉਂਦੇ ਆ।
ਹਾਂ। ਹਾਂ। ਹਾਂ।
ਨਾਲੇ ਉਹਨਾਂ ਨੇ ਇਹ ਵੀ ਬੜਾ ਵੀ ਆਪਾਂ ਵੀ ਵੀਡੀਓ ਦੇ ਵਿੱਚ ਆਈਏ, ਪਰ ਉਹ ਆ ਨਹੀਂ ਸਕਦੇ ਕਿਉਂਕਿ ਵਿਚਾਰੇ ਉਹ ਰਹਿੰਦੇ ਬਾਬਾ ਬਕਾਲਾ ਸਾਹਿਬ, ਉੱਥੇ ਬਾ- ਤਾਇਆ ਜੀ ਦੀ ਡਿਊਟੀ ਹੁੰਦੀ ਗੁਰਦੁਆਰਾ ਸਾਹਿਬ, ਪਾਠੀ ਆ ਨਾ ਉਹ।
ਹਾਂ।
ਤੇ ਉਹ ਫਿਰ ਮੈਂ ਕਿਹਾ ਵੀ ਵਲੌਗ ਬਣਾ ਲੈਂਦੇ ਆ ਤੇ ਨਾਲੇ ਉਹ ਖੁਸ਼ ਹੋਣਗੇ ਵੇਖ ਕੇ ਵੀ ਸਾਨੂੰ ਵੀ ਇਹਨਾਂ ਵਲੌਗ ਦੇ ਵਿੱਚ ਲਿਆ ਵਾ ਤੇ ਸਾਡੇ ਨਾਲ ਵਲੌਗ ਬਣਾਇਆ ਨਾਲੇ।
ਹੂੰ ਆ ਹਾਂ ਹਾਂ।
ਚਲੋ ਫਿਰ ਅੱਜ ਫਿਰ ਸਾਰਿਆਂ ਨੂੰ ਵਿਖਾਵਾਂਗੇ, ਹੈਨਾ?
ਸਾਰਿਆਂ ਨੂੰ ਆਪਣੀ ਫੈਮਿਲੀ ਵਿਖਾਵਾਂਗੇ ਕਿ ਅਜੇ ਅਜੇ ਥੋੜੀ ਫੈਮਿਲੀ ਇਕੱਠੀ ਹੋਣੀ ਆ ਨਾ।
ਹਾਂ, ਫੈਮਿਲੀ ਵਿਖਾਵਾਂਗੇ, ਨਾਲੇ ਮਿਲਾਵਾਂਗੇ। ਹੋਏ ਥੋੜੀ ਫੈਮਿਲੀ ਭੂਈਆਂ ਪਤਾ ਨਹੀਂ ਕੋਈ ਆਈ ਕਿ ਨਹੀਂ।
ਨਹੀਂ, ਭੂਈਆਂ ਦਾ ਤੇ ਮੈਨੂੰ ਪਤਾ ਨਹੀਂ ਆ।
ਆਹੋ, ਨਹੀਂ ਤੇ ਆਏ ਉਹਦਾ ਸਾਡੇ ਤੇ।
ਚੱਲ ਉਹ ਵੱਡੀ ਤਾਈ ਤੇ ਹੈ ਹੀ ਆ ਨਾ।
ਹਾਂ ਚਲੋ ਓਕੇ।
ਹਾਂ, ਚਲ ਚਲੋ ਚਲੋ।
ਚੱਲੀਏ ਅੰਦਰ ਆ ਜਾਓ, ਬੈਠੇ ਸਾਰੇ ਅੰਦਰ। ਹਾਂ ਆ ਜੀ ਵੇਖੋ, ਆਹ ਖਲੋਤੀ ਸਾਡੀ ਭੈਣ, ਤਾਇਆ ਜੀ ਦੇ ਬੇਟੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਉਹ ਐਨੀਵਰਸਰੀ ਵਾਲੇ ਕਪਲ ਬੈਠੇ ਆ ਦੋਵੇਂ, ਤਾਇਆ ਜੀ ਤੇ ਤਾਈ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਤਾਇਆ ਜੀ ਤੁਸੀਂ ਵੀ ਕਰ ਦੋ। ਸਾ ਵਾਹਿਗੁਰੂ ਜੀ ਕੀ ਫਤਿਹ। ਹਾਂ, ਆ ਬੈਠੀਆਂ ਸਾਡੀਆਂ ਭੂਈਆਂ ਦੋਵੇਂ ਤੇ ਇੱਧਰ ਬੈਠੇ ਸਾਡੇ ਵੱਡੇ ਤਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਆ ਮੇਰੀ ਵੱਡੀ ਜਠਾਣੀ ਆ, ਆ ਉਦੋਂ ਵੱਡੀ ਜਠਾਣੀ ਆ, ਠੀਕ ਆ।
ਆਹੋ।
ਆ ਮੇਰੀ ਵੱਡੀ ਨਨਾਣ ਆ ਤੇ ਆ ਵੀ ਵੱਡੀ ਨਨਾਣ ਆ।
ਆਓ। ਤੇ ਅੱਜ ਉਹ ਬੈਠੀ ਆ ਮੇਰੇ ਵੱਡੇ ਭਰਾ ਦੀ ਬੇਟੀ।
ਇਹ ਆ ਮੇਰੀ ਫੈਮਿਲੀ।
ਹਾਂ ਹਾਂ, ਉਹ ਐਨੀਵਰਸਰੀ, ਹੈਪੀ ਐਨੀਵਰਸਰੀ ਤਾਇਆ ਤਾਈ ਜੀ। ਕੱਟੋ ਕੱਟੋ, ਕੱਟ ਦੋ ਕੱਟ ਦੋ ਤਾਇਆ ਜੀ ਕੇਕ ਹੁਣ। ਐਨੀਵਰਸਰੀ। ਚਲੋ ਕਲੈਪਿੰਗ ਕਰ ਦੋ ਸਾਰੇ।
ਵੀਡੀਓ ਬਣਨ ਦੀ, ਚਲੋ ਬਸ।
ਇੱਧਰ ਨੂੰ ਵੇਖ, ਇੱਧਰ ਨੂੰ।
ਪਾਪਾ ਨੂੰ ਤੁਸੀਂ ਖਵਾ ਦਿਓ।
ਸਮਾਈਲ ਸਮਾਈਲ ਸਮਾਈਲ, ਚੁੱਪ ਕਰਕੇ ਨਹੀਂ, ਹੱਸ ਕੇ।
ਹੱਸ ਬੋ ਮੜਾ ਆ।
ਉਹ ਕਿੰਨੀ ਖੁਸ਼ ਹੁੰਦੀ।
ਹੈਂ?
ਆਓ ਕਿੰਨੀ ਖੁਸ਼ ਸੀ।
ਚੱਲ ਫੋਟੋ ਦੇ ਦੇ ਇਹਨੂੰ। ਚਲੋ ਖਵਾ ਲਓ, ਥੋੜਾ ਥੋੜਾ ਖਵਾਉਣਾ ਸੀਗਾ ਮੈਂ।
ਉਹ ਕਿੱਥੇ ਆਂਦੀ ਆਈ ਲਿਆਉਣਾ ਵਾ ਡੱਬਾ।
ਹਾਂ। ਆਹੋ।
ਗੋਗੇ ਦੀ ਆਂਦੀ ਸੀ ਡੱਬਾ ਲੈ ਆਉਨੇ ਆ।
ਕਿੱਥੇ ਗਈ ਤੇ ਜਦ?
ਓਏ ਉਹ ਚਲ ਗਈ ਉੱਧਰ।
ਹੈਲੋ, ਕੋਈ ਨੋਨ ਨੰਬਰ।
ਚਲੋ।
ਫੋਟੋ ਲੱਗੀ ਕਾਲੀ।
ਚਲੋ ਚੱਲ।
ਆਓ ਤਾਂ ਆਈ।
ਫੋਟੋ ਖਿੱਚੀ, ਵੀਡੀਓ?
ਵਾਦਾ।
ਤਾਈ ਨੂੰ ਪੁੱਛ।
ਖਾਣੀ ਪੂਰੀ ਪੂਰੀ।
ਚਲੋ ਭੈਣ, ਚੱਲ ਚੱਲ।
ਆਓ ਕੋਈ, ਤੁਸੀਂ ਆਓ।
ਚਲੋ ਚਲੋ।
ਨਾਲ ਬਹਿਣ ਨੂੰ ਜਗ੍ਹਾ ਹੀ ਹੈ ਨਹੀਂ।
ਆਹ ਸਾਈਡਾਂ ਤੇ ਬਹਿ ਜਾ।
ਆਓ ਬਾਈ ਤੇ ਬਹਿਣ।
ਸਾਈਡਾਂ ਤੇ ਬਹਿ ਕੇ ਖਿਚਾ ਲਓ, ਕੋਈ ਨਹੀਂ।
ਆਹੋ, ਇਹਨੂੰ ਤੇ ਜਾਣਾ ਚਾਹੀਦਾ।
ਉਹ ਕਿੱਥੇ ਗਈ? ਆਓ ਹੀ। ਆਂਟੀ, ਆ ਜਾਓ, ਆ ਜਾਓ, ਆ ਜਾਓ, ਤੁਹਾਡੇ ਚੇਤੇ ਭੁੱਲ ਗਿਆ।
ਮੈਂ ਤੈਨੂੰ ਆਖਿਆ ਆ ਜਾ। ਬਸ ਆ ਜਾ ਅੰਦਰ।
ਉਹਦਾ ਫੋਟੋ ਖਿਚਾ ਲਓ ਸਾਰੇ ਹੁਣ ਨਾਲ।
ਕੇਕ ਨਾ ਦੋ ਮੂੰਹ ਚ।
ਆਹ ਉਹਦਾ ਫੋਟੋ ਖਿਚਾ ਲਓ।
ਖਾਲੀ ਅੱਕ ਵੀ ਗਈ ਆ, ਹੁਣ ਖਾਣਾ ਪੈਣਾ ਵਾ ਅੱਜ। ਅੱਜ ਖਾਣਾ ਪੈਣਾ।
ਚਾਚਾ ਜੀ, ਇੱਧਰ ਵੇਖੋ, ਉਹਦਾ ਨਾਲ ਲਾਈ ਜਾਓ ਹੁਣ ਭਾਵੇਂ।
ਮੈਨੂੰ ਲੱਗਦਾ ਮੁੱਕ ਨਾ ਜਾਵੇ।
ਨਹੀਂ ਨਹੀਂ, ਉਹਦਾ ਕਿ ਜ਼ਿਆਦਾ ਖਾਣਾ ਨਹੀਂ ਨਾ ਉਹਨਾਂ ਨੇ ਕਰੀਮ।
ਹਾਲੇ ਤੂੰ ਵੀ।
ਹਾਲੇ ਤੂੰ ਵੀ।
ਜੇ ਜੇ ਦੇ ਖਾਣਾ ਖਾਲਾ ਭੈਣੇ ਹੁਣ।
ਹਾਂਜੀ, ਖਵਾਓ ਮੈਂ ਭਰ ਭਰ ਕੇ ਚਮਚੇ ਖਵਾਓ ਦੋਵਾਂ ਨੂੰ ਹੁਣ।
ਨਹੀਂ, ਮੁੜ ਕੇ ਸਾਡੇ ਨਹੀਂ ਬਚਣਾ।
ਨਹੀਂ ਨਹੀਂ।
ਤਾਈ ਦੀ ਗੋਦੀ ਚ ਆ ਜਾ ਤੂੰ। ਆ ਲਓ ਭਾਈ, ਆ ਜਾ।
ਮੈਂ ਤਾਈ ਨੂੰ ਦੇ ਕੇਕ।
ਅ, ਤੂੰ ਹੀ ਖਵਾ ਲੈਣੀ, ਆ ਜਾ।
ਚਮਚਾ ਲੁੱਕ ਜਾਣਾ।
ਚੱਲ।
ਚਮਚਾ ਲੁੱਕ ਸਿਰਾਂ ਨੂੰ ਕਰ ਲਾ ਮੈਂ।
ਉਹ ਪਾਪਾ ਦਾ ਮੂੰਹ ਆ ਲੈਂਦੇ, ਇੱਧਰ ਨੂੰ ਕਰ ਲੈ ਟਿੰਡ।
ਚਲੋ ਕੋਈ ਨਹੀਂ, ਕੋਈ ਨਹੀਂ, ਆ ਜਾਣਾ, ਆ ਜਾਣਾ, ਆ ਜਾਣਾ।
ਆਇਆ।
ਇੱਕ ਉਧਰ ਖਵਾ ਲੈਣਾ, ਇੱਕ ਇੱਧਰ ਖਵਾ ਲੈਣਾ। ਚੱਲ ਕੋਈ ਨਹੀਂ।
ਫੋਟੋ ਖਿੱਚੀ ਗਈ ਸਾਰਿਆਂ ਨੇ।
ਚੱਲ ਤੂੰ ਵੀ ਖਵਾ।
ਕਰਨ ਹੁਣੀ ਨਹੀਂ ਦਿਖਾਈ ਦਿੰਦੇ ਵੀ ਇੰਨੀ ਭਲਾ ਕੀ ਕੰਡੇ ਰਸੋਈ। ਵਾਹ ਜੀ ਵਾਹ, ਸਾਰਿਆਂ ਨੂੰ ਖਵਾ ਕੇ ਤੇ ਆਪ ਵਿੱਚੇ ਹੀ ਟੱਕ ਰੱਖਿਆ ਵਾ।
ਤੁਸੀਂ ਵੀ ਖਾਓ ਸਾਰੇ ਜਣੇ।
ਹੈਂ, ਆ ਚੰਗਾ ਤੁਸੀਂ ਕੰਮ ਕਰਨ ਡਏ ਈ ਓ।
ਉਹਨਾਂ ਖਾ ਲਿਆ ਸਾਰਿਆਂ ਨੇ।
ਸਾਨੂੰ ਥੋੜਾ ਥੋੜਾ ਨਾ ਮੰਮੀ ਡੈਡੀ ਦਾ ਹੋਇਆ।
ਚੁੱਪ ਚੁੱਪ, ਮੈਂ ਸਾਰਿਆਂ ਨੂੰ ਪੁੱਛ ਕੇ ਆਇਆ ਵੀ ਜਿੰਨੇ ਖਾਣਾ ਨਾ, ਦੋਰੇ ਦੋਰੇ ਤੇਰੇ ਲਈ ਪੁੱਛਿਆ।
ਅਸੀਂ ਸਾਰਿਆਂ ਨੂੰ ਦੇ ਕੇ ਫਿਰ ਅਸੀਂ ਆਪਣੇ ਖਾ
ਮੈਂ ਕਿਹਾ ਚੱਲ ਜਿੰਨੇ ਕਰੀ ਨਾ ਕਰਤੀ ਦੋਰੇ ਕਿਉਂ ਪੁੱਛਣਾ ਫਿਰ ਫਿਰ ਉਹ ਸਾਨੂੰ ਬਚ ਗਿਆ ਅੱਧਾ ਤੇ ਆਪਾਂ ਖਾ ਗਏ ਉਹਨਾਂ ਚ ਕੋਈ।
ਚਲਾਕ ਤੁਸੀਂ ਹੋ ਦੋਵੇਂ ਜਾਣੇ ਸਾਰਿਆਂ ਨੂੰ ਵੱਧ ਹੈ ਨਾ, ਬਹੁਤ ਖਰਾਬ ਤੁਸੀਂ ਰਸੋਈ 'ਚ ਹੀ ਟੱਕ ਧਰਿਆ ਹੈ ਨਾ।
ਚੱਲ ਕੋਈ ਨੀ, ਫੇਰ ਕੀ ਆ, ਆਪਣੇ ਹੀ ਗਏ ਵੀ।
ਆਏ ਤੁਸੀਂ ਵੀ ਖਾ ਲਓ।
ਨਹੀਂ ਬਸ ਆਪਾਂ ਖਾ ਲਿਆ ਹੁਣ, ਛਕ ਲਿਆ।
ਚਲੋ।
ਹੂੰ, ਚੱਲ ਠੀਕ।
ਅਸੀਂ ਸਾਰਿਆਂ ਨੂੰ ਸ਼ੇਅਰ ਕਰਕੇ ਫੇਰ ਹੀ ਖਾਣ ਲੱਗੇ ਆ।
ਮੈਂ ਵੰਡਤਾ ਸਾਰਿਆਂ ਨੂੰ।
ਹੂੰ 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 ਉਹ ਮੈਂ ਮੈਨੂੰ ਪਤਾ ਸੀ ਵੀ ਤੁਸੀਂ ਆਪ ਵਧਾਉਣਾ ਹੀ ਵਧਾਉਣਾ ਆਪਣੇ ਲਈ ਸ਼ੇਅਰ।
ਮੈਂ ਤਾਂ ਹੀ ਉੱਠ ਕੇ ਆ ਗਿਆ, ਪਹਿਲਾਂ ਮੈਂ ਬੈਠਾ, ਮੈਂ ਕਿਹਾ ਵੀ ਉਹ ਵਰਤਾਉਣ ਡਈ ਆ, ਮੈਂ ਕਿਹਾ ਜੀ ਕੋਲੀ ਚ ਖਾਦਾ ਫਿਰ ਤੇ ਮਾਸਾ ਕੋਣਾ ਵਾ। ਫਿਰ ਮੈਂ ਉੱਠ ਕੇ ਆ ਗਿਆ, ਮੈਂ ਕਿਹਾ ਚੱਲ ਸਾਰਿਆਂ ਨੂੰ ਮੈਂ ਨਾ ਪਹਿਲਾਂ ਕੋਲੀਆਂ ਭਰ ਭਰ ਕੇ ਦੇਤਾ, ਕੋਲੀਆਂ ਭਰ ਭਰ ਦੇਤਾ, ਫਿਰ ਮੈਂ ਕਿਹਾ ਜਿੰਨਾ ਬਚੂ ਬਾਅਦ ਚ ਆਪਣਾ ਹੀ ਆ।
ਇਹ ਬਹੁਤ ਚਲਾਕ ਹੈ, ਇਹੋ ਹੀ ਪਕਾ ਕੇ ਫਿਰ ਮੈਨੂੰ ਮਿਲੂਗਾ।
ਤੇ ਲੈ ਤੂੰ ਵੀ ਖਾ ਲਾ, ਹੋ ਜਾ
ਇਹ ਚਲਾਕੀ ਵਰਤ ਗਿਆ।
ਆਏ
ਗਾੜੀ, ਹੋ ਜਾ ਹੋ ਜਾ ਹੋ ਜਾ ਹੋ ਜਾ ਹੋ ਜਾ ਗਾੜੀ, ਖਾ ਲਾ ਖਾ ਲਾ ਖਾ ਲਾ ਖਾ ਲਾ।
ਆਜੋ। ਥੋੜੇ ਚਮਚਾ।
ਨਾਲ ਭੱਜ ਹੋ ਜਾ।
ਫੁੱਲ ਫੁੱਲ ਤੇ ਖਾ ਹੀ ਗਏ ਤੁਸੀਂ ਉੱਤੋਂ। ਅਨੂ ਟੇਸਟੀ ਆ? ਹਾਂ ਚੱਲ ਠੀਕ ਆ।
ਲੈ ਲੱਗ ਜਾ ਮੂੰਹ।
ਹੂੰ ਨੰਗਾ ਨੰਗਾ।
ਪਾਪੇ ਲਈ ਲੈ ਜੀ ਮਾਸ।